Dhan dhan baba deep singh ji ਸ਼ਹੀਦ, ਜਿਨ੍ਹਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਸ ਪਰਿਵਾਰ ਵੱਲੋਂ ਛੇ ਸੌ ਪੌਂਡ ਦਾ ਲਗਭਗ ਇੱਕ ਵੱਡਾ ਕੇਕ ਤਿਆਰ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਹਾਂਜੀ, ਮਨਵੀਤ ਕੌਰ ਮੇਰਾ ਨਾਮ ਹੈ।
ਕੀ ਕਹਿਣਾ ਚਾਹੁੰਦੇ ਤੁਹਾਡੇ ਪਰਿਵਾਰ ਦੇ ਵੱਲੋਂ ਇਸ ਜਿਹੜੀ ਸੇਵਾ ਨਿਭਾਈ ਜਾਂਦੀ ਹਰ ਸਾਲ ਦੀ ਤਰ੍ਹਾਂ?
ਦੇਖੋ, ਅਸੀਂ ਹਰ ਸਾਲ ਬਾਬਾ ਜੀ ਦੇ ਜਨਮ ਦਿਹਾੜੇ 'ਤੇ ਕੇਕ ਦੀ ਸੇਵਾ ਕਰਦੇ ਹਾਂ। ਸਾਰਾ ਪਰਿਵਾਰ ਮਿਲ ਕੇ ਅਸੀਂ ਕੇਕ ਬਣਵਾਉਂਦੇ ਹਾਂ। ਸਾਰੇ ਸੇਵਾ ਕਰਦੇ, ਵਿੱਚ ਡਰਾਈ ਫਰੂਟਸ ਵਗੈਰਾ, ਚਾਕਲੇਟਸ, ਬੜਾ ਕੁਝ ਪਾਇਆ ਜਾਂਦਾ, ਫਰੂਟਸ ਪਾਏ ਜਾਂਦੇ, ਫਰੈਸ਼ ਫਰੂਟਸ ਦਾ ਕੇਕ ਬਣਾਇਆ ਜਾਂਦਾ। ਛੇ ਸੌ ਪੌਂਡ ਦਾ ਕੇਕ ਬਣਿਆ ਇਸ ਵਾਰ ਵੀ। ਹਰ ਸਾਲ ਪੰਜ ਛੇ ਸੌ ਕਰੀਬ, ਪੰਜ ਛੇ ਸੌ ਪੌਂਡ ਦੇ ਕਰੀਬ ਕੇਕ ਬਣਾਇਆ ਜਾਂਦਾ।
ਕਿੰਨੀ ਖੁਸ਼ੀ ਮਿਲਦੀ ਹੈ ਜੀ ਮਨ ਨੂੰ?
ਬਹੁਤ ਖੁਸ਼ੀ ਮਿਲਦੀ ਹੈ ਕਿ ਚਲੋ ਸਾਰੀ ਸੰਗਤ ਮਿਲ ਕੇ ਬਾਬਾ ਜੀ ਦੇ ਦਿਹਾੜੇ ਦੀ, ਗੁਰ baba deep singh ji ਦੇ ਦਿਹਾੜੇ 'ਤੇ ਕੇਕ ਦੀ ਸੇਵਾ ਕਰਦੇ, ਸਾਰੇ ਰਲ ਮਿਲ ਕੇ ਖੁਸ਼ੀ ਮਨਾਉਂਦੇ ਆ।
ਕਹਿੰਦੇ ਕਿ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਇਸ ਕੇਕ ਨੂੰ।
ਲੋਕ ਦੂਰ ਦੂਰ ਤੋਂ ਦੇਖਣ ਆਉਂਦੇ ਕਿ ਇੰਨਾ ਵੱਡਾ ਕੇਕ ਹੈ। ਫਿਰ ਸਾਰੇ ਪੁੱਛਦੇ ਆ ਕਿ ਲੈ ਕੇ ਕਿਸ ਤਰ੍ਹਾਂ ਜਾਣਾ ਕੇਕ ਨੂੰ।
ਹੂੰ।
ਫਿਰ ਸਭ ਨੂੰ ਦੱਸਿਆ ਜਾਂਦਾ ਕਿ ਰਾਤ ਨੂੰ ਹਾਥੀ, ਘੋੜੇ, ਊਠ ਆਉਂਦੇ ਹੈ, ਉਹ ਵੀ ਸਾਰੇ ਨਾਲ ਅੱਗੋਂ ਆਪਣਾ ਨਾਚ ਕਰਕੇ ਖੁਸ਼ੀ ਦੇ ਨਾਲ ਕੇਕ ਨੂੰ ਸਾਰੀ ਸੰਗਤ ਲੈ ਕੇ ਜਾਂਦੀ ਹੈ।
ਕਿਹਾ ਜਾਂਦਾ ਕਿ ਪੰਜਾਹ ਪੌਂਡ ਤੋਂ ਇਹਦੀ ਸ਼ੁਰੂਆਤ ਕੀਤੀ ਗਈ ਸੀ।
ਹਾਂਜੀ, ਪਹਿਲੇ ਪੰਜਾਹ ਪੌਂਡ ਤੋਂ ਕੇਕ ਬਣਾਉਣਾ ਸ਼ੁਰੂ ਕੀਤਾ ਗਿਆ ਸੀ, ਹੁਣ ਇਹ ਹੌਲੀ ਹੌਲੀ ਛੇ ਸੌ ਪੌਂਡ ਤੱਕ ਪਹੁੰਚ ਗਿਆ।
ਕਿੰਨੇ ਸਾਲ ਹੋ ਗਏ ਸੇਵਾ ਕਰਦੇ?
ਇਹ ਸਾਨੂੰ ਦਸ ਸਾਲ ਹੋ ਗਏ ਸੇਵਾ ਕਰਦੇ ਹੋਏ।
ਲੱਗਦਾ ਕਿ ਇਹ ਤੋਂ ਵੀ ਵੱਖਰਾ ਇੱਕ ਉਪਰਾਲਾ ਹੋਰ ਵੀ ਕੀਤਾ ਜਾਵੇਗਾ ਜਾਂ?
ਬਾਬਾ ਜੀ ਦੀ ਕਿਰਪਾ ਨਾਲ ਅੱਗੋਂ ਉਪਰਾਲੇ ਹੋਰ ਕਰਦੇ ਰਵਾਂਗੇ, ਸੇਵਾ ਕਰਦੇ ਰਵਾਂਗੇ। ਬਾਬਾ ਜੀ ਸੇਵਾ ਕਰਵਾਉਣਗੇ, ਅਸੀਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ।
ਹੂੰ ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਕਿੱਥੇ ਕੰਮ। ਮਨੂ ਜੀ, ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਕੇਕ ਬਣਾ ਕੇ ਰਾਤੀ ਉੱਥੇ ਕੱਟਿਆ ਜਾਏਗਾ ਜੀ। ਇਹ ਬੜੇ ਸਾਲ ਤੋਂ ਸੇਵਾ ਚੱਲ ਰਹੀ ਹੈ ਜੀ, ਜੋ ਕਿ ਇਸ ਸਾਲ ਵੀ ਆਰੰਭ ਹੋ ਗਈ ਹੈ। ਰਾਤੀ ਬਾਰਾਂ ਵਜੇ ਉੱਥੇ ਜਾ ਕੇ ਕੇਕ ਕੱਟਿਆ ਜਾਏਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਸ਼ੁਰੂਆਤ ਪੰਜਾਹ ਪੌਂਡ ਤੋਂ ਕੀਤੀ ਸੀ ਅਤੇ ਅੱਜ ਛੇ ਸੌ ਪੌਂਡ ਦਾ ਕੇਕ ਤਿਆਰ ਕੀਤਾ ਗਿਆ ਜੀ।
ਇਹ ਮਨ ਦੇ ਵਿੱਚ ਕਿੱਦਾਂ ਆਇਆ ਕਿ ਕੇਕ ਦੀ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਤੁਹਾਡੇ ਵੱਲੋਂ?
ਇਹ ਚਲੋ ਜੀ, ਜਦੋਂ ਖੰਡੇ ਵਾਲੇ ਦੀ ਕਿਰਪਾ ਹੈ ਜੀ, ਜਦੋਂ ਬਾਬਾ ਜੀ ਨੇ ਲਿਆ ਤਾ ਔਰ ਉਹਦੀ ਬਖਸ਼ਿਸ਼ ਸ਼ੁਰੂ ਕਰਤੀ ਹੈ ਜੀ, ਕਿਰਪਾ ਹੈ।
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਰਹੀ ਆ ਕੇਕ ਬਣਾਉਣ?
ਇਹ ਇਕੱਲੇ ਬੰਦੇ ਦਾ ਤਾਂ ਕੁਛ ਨਹੀਂ ਹੈ ਜੀ, ਇਹ ਤਾਂ ਮੇਰੇ ਮੇਰੇ ਪਰਿਵਾਰ ਵੱਲੋਂ, ਮੇਰੇ ਸਾਥੀਆਂ ਵੱਲੋਂ, ਸਾਰਿਆਂ ਦੇ ਸਹਿਯੋਗ ਨਾਲ ਕੇਕ ਕੇਕ ਤਿਆਰ ਕੀਤਾ ਗਿਆ ਜੀ। ਵੀਰ ਵੀਰਾਂ ਨਾਲ, ਭਰਾਵਾਂ ਨਾਲ, ਭੈਣਾਂ ਨਾਲ, ਸਾਰਿਆਂ ਦੇ ਨਾਲ ਕੀਤਾ ਜਾਏ ਜੀ। ਇਹ ਤਕਰੀਬਨ ਪੰਜ ਛੇ ਘੰਟੇ ਲੱਗੇ ਜੀ ਕੇਕ ਤਿਆਰ।
ਕਿੰਨੇ ਕਾਰੀਗਰ ਇਹਨੂੰ ਲੱਗਦੇ?
ਇਹ ਤਿੰਨ ਤੋਂ ਚਾਰ ਕਾਰੀਗਰ ਲੱਗੇ ਤੁਹਾਡੇ ਸਾਹਮਣੇ ਜੋ ਕਿ ਕੇਕ ਤਿਆਰ ਕਰ ਰਹੇ।
ਤੇ ਇਹ ਫਿਰ ਕਿੱਥੇ ਕੱਟਦੇ ਜਾ ਕੇ ਤੁਸੀਂ?
ਇਹ ਸ਼ਹੀਦਾਂ ਸਾਹਿਬ ਵੀ ਮੇਨ ਗੇਟ ਤੋਂ ਉੱਥੇ ਜਾ ਕੇ ਕੇਕ ਕੱਟਿਆ ਜਾਂਦਾ ਜੀ। ਉੱਥੇ ਇਹ ਟਰਾਲੀ 'ਤੇ ਖੜ੍ਹਿਆ ਜਾਂਦਾ ਕੇਕ ਜੀ।
ਇਹ ਖੜਿਆ ਕਿੱਥੇ ਜਾਂਦਾ ਇਹ ਕੇਕ?
ਇੱਕ ਨਗਰ ਕੀਰਤਨ ਦੇ ਰੂਪ ਵਿੱਚ ਘੋੜੇ, ਹਾਥੀ, ਊਂਠ ਦੇ ਰਾਹੀਂ, ਗੱਤਕਾ ਪਾਰਟੀ ਦੇ ਰਾਹੀਂ ਕੇਕ ਉੱਥੇ ਲੈ ਕੇ ਜਾਇਆ ਜਾਂਦਾ ਜੀ।
ਅੰਡਾ ਰਾਇਤਾ ਬਣਾਇਆ ਜਾਂਦਾ ਜੀ?
ਹਾਂਜੀ,
ਅੰਡਾ ਰਾਇਤਾ ਬਣਾਇਆ ਜਾਂਦਾ ਜੀ, ਐਗਲੈਸ ਹੈ?
ਹਾਂ, ਕੇਕ ਐਗਲੈਸ ਹੈ ਜੀ, ਪਿਓਰ ਐਗਲੈਸ ਹੈ ਜੀ।
ਤੇ ਕਿੰਨੇ?